ਲੋ ਵੀ ਮਿੱਤਰੋ, ਅੱਜ ਨਾ ਮੈਂ ਤੇ ਸੰਜੇ ਉਰਫ ਭਮੱਕੜ ਕੱਢ ਅਸੀਂ ਨਾ ਤੰਦੂਰ ਬਾਲਦੇ ਹੁੰਦੇ ਹਾਂ ਠੰਡ ਤੋਂ। ਤੇ ਅੱਜ ਇੱਕ ਜਿਹੜੀ ਲੱਕੜ ਲਾਈ ਸੀ ਤੇ ਉਹ ਸਾਰੀ ਸਿਉਂਖ ਦੀ ਖਾਧੀ ਸੀ, ਤੇ ਆਹ ਜਿਹੜੀ ਮਿੱਟੀ ਹੈ ਨਾ, ਉਹ ਸਾਰੀ ਤੰਦੂਰ 'ਚ ਪੱਕ ਗਈ ਹੈ ਬਿਲਕੁਲ। ਤੇ ਜਿਹੜੇ ਬਿਮਾਰ ਕਬੂਤਰ ਹੁੰਦੇ ਆ, ਸਿੱਪ ਨਿਕਲ ਆਉਂਦੀ ਹੈ ਹਨਾ, ਤੇ ਉਹਨਾਂ ਨੂੰ ਮਾੜੀ ਜਿਹੀ ਬਾਈ ਜੀ ਕੁੱਟ ਕੇ ਦੇ ਦਿਓ ਮਿੱਟੀ, ਤੇ ਬਹੁਤ ਚੰਗੀ ਹੈ ਇਹ ਮਿੱਟੀ ਕਬੂਤਰਾਂ ਵਾਸਤੇ। ਜਾਂ ਜਿਹੜੀ ਤੰਦੂਰ ਦੇ ਵਿੱਚ ਆਹ ਮਿੱਟੀ ਲੱਗੀ ਹੁੰਦੀ ਆ ਹਨਾ ਵਿਚਲੀ, ਇਹ ਵੀ ਤੁਸੀਂ ਦੇ ਸਕਦੇ ਹੋ ਜਿਹੜੇ ਕਬੂਤਰ ਸੁੱਕ ਜਾਂਦੇ ਆ। ਸੰਜੇ, ਨੋਟ ਕਰ ਲਾ ਹੁਣ, ਠੀਕ ਆ?
ਹਾਂਜੀ। ਕਰ।
ਕਬੂਤਰ ਬਿਮਾਰ ਹੋ ਜਾਣ ਤਾਂ ਉਹ ਜਿਹੜੀ ਮਿੱਟੀ ਆਪਾਂ ਕੱਢੀ ਅੱਜ ਹਨਾ, ਚੱਕ ਕੇ ਵਿਖਾ, ਚੱਕ ਕੇ ਵਿਖਾ।
ਹਾਂਜੀ।
ਆਹ ਮਿੱਟੀ ਇਹਨੂੰ ਬਈ ਕੁੱਟ ਕੇ ਦੇ ਦਿਓ, ਨਾਲ ਕਾਲੀ ਮਿਰਚ ਤੇ ਗੁੜ, ਬਹੁਤ ਕਬੂਤਰ ਤੰਦਰੁਸਤ ਹੋ ਜਾਣਗੇ ਤੁਹਾਡੇ ਬਿਲਕੁਲ। ਮੈਂ ਤੇ ਸੰਜੇ ਤਾਂ ਬਈ ਤੰਦੂਰ ਦੇ ਸਹਾਰੇ ਕੱਢ ਦਿੰਦੇ ਹਾਂ ਦਿਨ ਕਨੀ। ਆਹ ਹੁਣ ਸਕੂਲੋਂ ਆਇਆ ਸੀ ਤੇ ਹੁਣ ਅਸੀਂ ਚਾਹ ਕਹੀ ਹੈ ਵੀ ਚਾਹ ਆਉਂਦੀ ਹੈ, ਤੇ ਚਾਹ ਪੀ ਕੇ ਫਿਰ ਕਬੂਤਰਾਂ ਦੇ ਕਰਾਂਗੇ ਖੁੱਡੇ ਬੰਦ।
ਹਾਂਜੀ।
ਸੰਜੇ, ਧੁੱਪ ਧੱਪ ਨਿਕਲਦੀ ਨਹੀਂ ਯਾਰ, ਕੀ ਚੱਕਰ ਹੈ?
ਹਾਂਜੀ। ਕੀ ਪਤਾ ਲੱਗਦਾ, ਲੋਹੜੀਆਂ ਤੋਂ ਬਾਅਦ ਵੇਖਦੇ ਆ।
ਹੈਂ?
ਲੋਹੜੀਆਂ ਤੋਂ ਬਾਅਦ ਨਿਕਲੂ।
ਠੀਕ ਹੈ। ਤੇ ਅੱਜ ਫਿਰ ਸਕੂਲ 'ਚ ਕੀ ਦਿੱਤਾ ਖਾਣ ਨੂੰ?
ਖਿਚੜੀ ਖੀਰ।
ਖੀਰ ਸ਼ਨੀਵਾਰ ਦਿੰਦੇ ਆ?
ਹਾਂਜੀ।
ਠੀਕ ਆ, ਠੀਕ ਹੈ। ਤੇ ਪੂਰੀਆਂ ਕਿੰਨੀਆਂ ਮਿਲਦੀਆਂ?
ਤਿੰਨ ਤਿੰਨ।
ਤਿੰਨ ਪੂਰੀਆਂ, ਠੀਕ ਹੈ, ਠੀਕ ਹੈ। ਤੇ ਹੁਣ ਧੁੱਪ ਨਿਕਲਦੀ ਨਹੀਂ ਗੀ, ਜਾਂ ਤਾਂ ਫਿਰ ਆਪਾਂ ਕਹਿ ਦਿੰਦੇ ਹਾਂ ਬੱਦਲਾਂ ਨੂੰ, ਜਾਂ ਤਾਂ ਫਿਰ ਜੇ ਐਡੀ ਹਿੰਮਤ ਤਾਂ ਕੱਢਿਓ ਹੀ ਨਾ, ਹੈਂ, ਕਿ ਕਬੂਤਰ ਕਿਵੇਂ ਉਡਾਵਾਂਗੇ?
ਹਾਂਜੀ। ਹਾਂ, ਆ ਵੀ ਆ, ਕਬੂਤਰ ਕਿਵੇਂ ਉਡਾਵਾਂਗੇ?
ਹੈਂ?
ਕਬੂਤਰ ਕਿਵੇਂ ਉਡਾਵਾਂਗੇ, ਬਾਜ਼ੀਆਂ ਕਿਵੇਂ ਛੱਡਾਂਗੇ, ਧੁੱਪ ਨਹੀਂ ਨਿਕਲੀ ਤਾਂ।
ਕੋਈ ਨਹੀਂ, ਕੋਈ ਨਹੀਂ, ਇਹਨੂੰ ਕਹਿ ਤੂੰ ਕੱਢ ਹੀ ਨਾ, ਜੇ ਐਡੀ ਤੇਰੇ 'ਚ ਹਿੰਮਤ ਆ ਨਾ ਤਾਂ ਤੂੰ ਰੱਖ ਸੂਰਜ ਨੂੰ ਲੁਕੋ ਕੇ, ਬੱਦਲਾਂ ਨੂੰ ਕਹਿ ਕਿੰਨੇ ਕੁ ਦਿਨ ਰੱਖ ਲੂਗਾ?
ਹਾਂ। ਇੱਕ ਦਿਨ ਤਾਂ ਆਪਦੇ ਗੁੱਸੇ 'ਚ ਆਊਗੇ ਸੂਰਜ।
ਆ ਦੋ ਦਿਨ, ਚਾਰ ਦਿਨ ਲਾ ਲਾ, ਮਹੀਨਾ ਲਾ ਲਾ, ਵੱਧ ਤੋਂ ਵੱਧ ਜਨਵਰੀ ਜਨਵਰੀ ਨਾਲ ਕੱਢੂਗਾ।
ਮਹੀਨਾ ਤਾਂ ਹੋ ਗਿਆ ਸੂਰਜ ਨੂੰ।
ਤੇ ਫਰਵਰੀ 'ਚ ਜਦੋਂ ਪਿਆ ਸੇਕ ਤੇ ਆ ਬੱਦਲ ਜੇ ਤਾਂ ਖੜਨੇ ਹੀ ਨਹੀਂ।
ਹਾਂ। ਖੜਨੇ ਨਹੀਂ ਆ।
ਹੈਂ?
ਖੜਨੇ।
ਗੁੱਸਾ ਨਹੀਂ ਚੜ੍ਹਿਆ ਵਾਲੇ ਸੂਰਜ ਨੂੰ, ਸੂਰਜ ਆਪਦੀ ਆਈ ਤੇ ਆਇਆ ਨਹੀਂ ਹੈ।
ਹਾਂ।
ਤੇ ਮੱਥੇ ਤੇ ਬਿੰਦੀ ਲਾਈ ਹੋਇਆ।
ਪੈਨ ਪੈਨ ਦੀ ਸ਼ਾਹੀ ਲੱਗ ਗਈ।
ਹੈਂ?
ਪੈਨ ਲੱਗ ਗਿਆ ਸੀ।
ਪੈਨ ਲੱਗ ਗਿਆ? ਤੂੰ ਤਾਂ ਸੰਜੇ ਕੁਮਾਰੀ ਬਣਿਆ ਫਿਰਦਾ ਅੱਜ।
ਨਹੀਂ, ਉਹ ਪੈਨ ਲੱਗ ਗਿਆ ਸੀ।
ਆਪਣੀ ਲੱਕੜ ਪੂਰੀ ਬਲ ਗਈ ਹੈ। ਅਸੀਂ ਤਵਾ ਵੀ ਰੱਖਿਆ ਇੱਕ, ਹਨਾ ਵੀ, ਇਹ ਕਬੂਤਰਾਂ ਦਾ ਸਮਾਨ ਬਣਾਉਂਦੇ ਹੁੰਦੇ ਆਖ ਤਵੇ ਤੇ, ਹਨਾ।
ਕੋਈ ਨੀ, ਉੱਤੇ ਤੋਆ ਰੱਖ ਦਾਂਗੇ। ਹਾਂਜੀ। ਹਾਂ।
ਇਹ ਤਵੇ ਤੇ ਅਸੀਂ ਫਟਕੜੀ ਖਿੱਲ ਕਰਦੇ ਹੁੰਦੇ ਆ, ਕੋਈ ਹੋਰ ਸਮਾਨ ਆ ਜਿਹੜਾ ਹਨਾ,
ਗੁੜ ਗੜ ਬਣਾਉਂਦੇ ਆ।
ਗੁੜ ਗੜ ਗਰਮ ਕਰਕੇ ਜਿਹੜਾ ਕਬੂਤਰ ਬਿਮਾਰ ਆ ਉਹਨਾਂ ਨੂੰ ਦੇ ਦੇਈਦਾ।
ਪਰ ਛਾਲ ਤੋਂ ਹੀ ਬਚਾਉਂਦਾ ਤਵਾ।
ਹੈਂ?
ਮੈਂ ਕਿਹਾ ਛਾਲ ਤੋਂ ਹੀ ਬਚਾਉਂਦਾ ਤਵਾ।
ਤੇ ਉਧਰ ਤੈਨੂੰ ਟਮ- ਟਮਾਣਾ ਉਡੀਕੀ ਜਾਂਦਾ।
ਕੋਈ ਨਹੀਂ, ਜਾਵਾਂਗੇ, ਕੋਈ ਧੁੱਪ ਧੱਪ ਨਿਕਲੇ ਮਾੜੀ ਮੋਟੀ।
ਟਮਾਣਾ ਕਹਿੰਦਾ ਮੈਂ ਗੋਦ ਲੈ ਲਿਆ ਸੰਜੇ ਨੂੰ।
ਕੋਈ ਨਹੀਂ, ਸਾਰਿਆਂ ਦਾ ਹੀ ਗੋਦ ਹੈਗਾ ਉਹ ਤਾਂ।
ਹੈਂ, ਸਾਰਿਆਂ ਦੀ ਗੋਦ ਹੈ। ਨਹੀਂ ਨਹੀਂ, ਟਮਾਣਾ ਖਾਸ ਹੈ ਟਮਾਣਾ।
ਹਾਂਜੀ।
ਉਹ ਕਹਿੰਦਾ ਵੀ ਮੈਨੂੰ ਇਹ ਗੋਦ ਦਵਾ ਦੇ, ਕਬੂਤਰ ਉਡਾਇਆ ਕਰੇ ਮੇਰੇ ਇਹ, ਮੈਂ ਰੱਖ ਲੂੰਗਾ, ਖਰਚਾ ਖੁਰਚਾ ਵਧੀਆ ਸਕੂਲ 'ਚ ਪੜ੍ਹਾਊਂਗਾ।
ਹਾਂਜੀ।
ਹੂੰ ਲੈ ਵੀ ਟਮਾਣੇ ਕੋਲੇ ਜਾਣਾ ਸੰਜੇ ਨੇ। ਫੇਰ ਚਾਰ ਪੰਜ ਖਿਡਾਰੀ ਹੋਰ ਆ, ਉੱਥੇ ਵੀ ਜਾਣਾ ਇਹਨੇ ਹਨਾ। ਹੁਣ ਉਡੀਕਦਾ ਇਹ ਧੁੱਪ ਨੂੰ ਤੇ ਐਤਵਾਰ ਐਤਵਾਰ ਨੂੰ ਵੇਖਾਂਗੇ ਹਨਾ, ਜਦੋਂ ਵੀ ਛੁੱਟੀ ਹੋਈ। ਇਹਨੂੰ ਸਕੂਲ ਦੀ ਪੜ੍ਹਾਈ ਵੀ ਨਹੀਂ ਖਰਾਬ ਕਰਦੇ ਇਹਦੀ ਆਪਾਂ। ਤੂੰ ਕੱਪੜੇ ਕੁੱਪੜੇ ਬਦਲ ਕੇ ਨੇ ਐਡਰੈਸ ਆਪਦੀ ਸਿੱਧਾ ਹੀ ਭੱਜਿਆ ਜਾਵੇ।
ਠੰਡ ਦੇ ਵਿੱਚ ਕਿਹੜੇ ਕੱਪੜੇ, ਲੋਅਰ ਪਾ ਲਈ ਮੈਂ ਤਾਂ। ਸਵੇਰੇ ਐਤਵਾਰ ਆ, ਸਵੇਰੇ ਧਵਾ ਲਾਂਗੇ।
ਅੱਛਾ, ਥੱਲੇ ਲੋਅਰ ਪਾ ਲਈ ਤੇ ਉੱਤੇ ਸਿਸਟਮ ਉਹੀ ਰੱਖ ਲਿਆ ਹੈ।
ਧਵਾ ਲਾਂਗੇ ਸਵੇਰੇ, ਐਤਵਾਰ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਫਿਰ ਕਬੂਤਰ ਆਪਣੇ ਰੋਮੀਓ ਹੋਰਾਂ ਨੂੰ ਪਾਣੀ ਤਾਂ ਪਿਆ ਕੇ ਆ।
ਪਿਆ ਨੇ ਆ ਜੀ ਬਸ।
ਹਾਂ, ਰੋਮੀਓ ਨੂੰ ਪਾਣੀ ਪਿਆ ਗਿਆ, ਦਾਣੇ ਦੂਣੇ ਤਾਂ ਉਹਨਾਂ ਨੇ ਖਾ ਲਏ, ਹੁਣ ਹੋ ਗਿਆ ਹਨੇਰਾ।
ਕੋਸਾ ਪਾਣੀ ਕਿੱਧਰੋਂ ਲਵਾਂ?
ਹੈਂ?
ਕੋਸਾ।
ਠੰਡਾ ਹੀ ਪਿਆ ਦੇ ਤੂੰ, ਕੋਸੇ ਨੂੰ ਕੀ ਹੈ, ਠੰਡਾ ਹੀ ਪੀ ਲੈਣਗੇ, ਉਹਨਾਂ ਨੂੰ ਕੀ, ਉਹ ਜਵਾਕ ਥੋੜ੍ਹੀ ਤੇਰੇ ਵਰਗੇ।
ਕੋਈ ਨਹੀਂ ਪਿਆ।
ਹੈਂ? ਨਾਲੇ ਆਪਣੀ ਚਾਹ ਦਾ ਪਤਾ ਕਰਕੇ ਆ, ਕਿਤੇ ਭੁੱਲ ਤਾਂ ਨਹੀਂ ਗਏ। ਠੀਕ ਹੈ।
ਠੀਕ ਹੈ।